ਜਸਵੰਤ ਸਿੰਘ ਕੰਵਲ ਜੀ ਦਾ ਲਿਖਿਆ ਹੋਇਆ ਨਾਵਲ-ਰਾਤ ਬਾਕੀ ਹੈ, ਭਾਗ ਦੂਸਰਾ। ਅਗਲੇ ਦਿਨ ਸਕੂਲ ਦੀ ਰੋਟੀ ਦੀ ਛੁੱਟੀ ਵੇਲੇ ਚਰਨ ਇਮਲੀ ਦੇ ਦਰੱਖਤ ਕੋਲ ਘਾਹ 'ਤੇ ਲੱਤਾਂ ਖਿਲਾਰੀ ਬੈਠਾ ਸੀ। ਉਸ ਦੀ ਖਾਮੋਸ਼ੀ ਆਪਣੀ ਧੁਨ ਵਿੱਚ ਗਾ ਰਹੀ ਸੀ। ਥੋੜ੍ਹੇ ਸਮੇਂ ਪਿੱਛੋਂ ਉਸ ਦੇ ਚਿਹਰੇ 'ਤੇ ਇੱਕ ਰੰਗ ਆ ਗਿਆ। ਅੱਜ ਫਿਰ? ਉਸ ਬੁੱਲ੍ਹ ਕੁੱਟੇ, ਅੱਖਾਂ ਮੀਟ ਕੇ ਪੱਟੀ ਖੋਲ੍ਹ ਦਿੱਤੀ। ਪੱਟੀ ਖੋਲ੍ਹਣ ਵੇਲੇ ਊਈਂ ਦੀ ਆਵਾਜ਼ ਨਾਲ ਇੱਕ ਦਰਦ ਉਸ ਨੂੰ ਤੜਫਾ ਗਿਆ, ਲਰਜ਼ਾ ਗਿਆ। ਉਸ ਬਾਹਾਂ ਪਿਛਾਂਹ ਕਰਕੇ ਸਿਰ ਵੀ ਸੁੱਟ ਦਿੱਤਾ। ਉਸ ਦਾ ਗੂੰਗਾ ਗੀਤ ਹੌਲੀ-ਹੌਲੀ ਨਿੱਖਰਦਾ ਬੈਂਤ ਦੇ ਬਹਿਰ ਵਿੱਚ ਸਾਫ਼ ਹੋ ਗਿਆ। ਤੁਸਾਂ ਜਿਹੇ ਮਸ਼ੂਕ ਜੇ ਹੋਣ ਰਾਜ਼ੀ, ਮੰਗੂ ਨੈਣਾਂ ਦੀ ਧਾਰ ਵਿੱਚ ਚੀਰੀਏ ਨੀ, ਚਰੀਏ ਨੀ। ਭਰਪੂਰ ਨੇ ਕੋਲ ਦੀ ਲੰਘਦਿਆਂ ਹੇਕ ਨੂੰ ਸੁਣ ਲਿਆ। "ਓਏ ਮਾਂ ਦਿਆ ਰਾਂਝਿਆ, ਬੜਾ ਖੁਸ਼ ਐਂ ਅੱਜ?" ਚਰਨ ਨੇ ਉਸ ਦਾ ਹੱਥ ਘੁੱਟ ਲਿਆ ਅਤੇ ਖਿੱਚ ਕੇ ਬਹਾ ਲਿਆ। "ਯਾਰ ਭੂਰੇ, ਜ਼ਖ਼ਮ ਬੜਾ ਦਰਦ ਕਰਦਾ ਏ। ਸਾਰੀ ਰਾਤ ਪੜ੍ਹਿਆ ਨਹੀਂ ਗਿਆ। ਸਕੂਲ ਡਾਕਟਰ ਤੇਰਾ ਕੁਝ ਵਾਕਫ਼ ਹੋਣਾ ਏ। ਆਦਮੀ ਤਾਂ ਮਿਲਣਸਾਰ ਜਾਪਦਾ ਏ, ਉਹ ਦੱਖਣ ਦੀ ਵਾਹੀ ਨਵੇਂ ਘਰ ਵਾਲਾ।" ਚਰਨ ਹੱਸਣੋਂ ਹੱਸਣੋਂ ਨਾ ਰਹਿ ਸਕਿਆ। "ਜਿਹੜੀ ਗੱਲ ਐ, ਸਿੱਧੀ ਨੀਤ ਨਾਲ ਭੌਂਕ।" ਚਰਨ ਨੇ ਭਰਪੂਰ ਵੱਲ ਡੂੰਘੇ ਸਵਾਦ ਨਾਲ ਦੇਖਿਆ। ਭਰਪੂਰ ਥੋੜ੍ਹਾ ਚਿੜ ਗਿਆ ਤੇ ਹੱਥ ਛੁਡਾਉਂਦਾ ਖਲੋ ਗਿਆ। ਪਰ ਚਰਨ ਭਰਪੂਰ ਤੋਂ ਬਹੁਤ ਤਕੜਾ ਸੀ। ਉਸ ਹਜੌਂਕਾ ਮਾਰਿਆ ਤੇ ਭਰਪੂਰ ਨੂੰ ਬੈਠਣ ਲਈ ਮਜਬੂਰ ਕਰ ਦਿੱਤਾ ਤੇ ਭਰਪੂਰ ਉਸ ਤੋਂ ਨਾ ਵੀ ਪੁੱਛਦਾ, ਚਰਨ ਤੋਂ ਦੱਸੇ ਬਿਨਾਂ ਨਹੀਂ ਰਿਹਾ ਜਾਣਾ ਸੀ। "ਬੱਸ ਇਸ ਜ਼ਖ਼ਮ ਦੀ ਕਰਾਮਾਤ ਏ। ਭਲਾ ਕੀ? ਛੇਤੀ ਦੱਸ, ਉੱਧਰ ਘੰਟੀ ਵੀ ਵੱਜਣ ਵਾਲੀ ਏ।" ਚਰਨ ਨੇ ਕੋਲ ਕੋਈ ਨਾ ਹੁੰਦਿਆਂ ਵੀ ਭਰਪੂਰ ਦੇ ਕੰਨ ਵਿੱਚ ਕੁਝ ਦੱਸਣਾ ਸ਼ੁਰੂ ਕਰ ਦਿੱਤਾ। ਸਾਰੀ ਗੱਲ ਸੁਣਨ ਤੱਕ ਭਰਪੂਰ ਦਾ ਮੂੰਹ ਥੋੜ੍ਹਾ ਖੁੱਲ੍ਹਾ ਰਿਹਾ ਅਤੇ ਅਖ਼ੀਰ 'ਤੇ ਪੁਕਾਰਨੋਂ ਨਾ ਰਹਿ ਸਕਿਆ। "ਪਟੂਆ ਰਾਜ਼ ਨਾਲ, ਤੇਰੀ ਕਿਸਮਤ 'ਤੇ ਖਾਰ ਆਉਂਦੀ ਏ। ਸਾਰੇ ਅਯੋਧਿਆ ਵਿੱਚ ਇੱਕ ਗੁਲਾਬ ਦਾ ਫੁੱਲ ਏ ਜਿਹੜਾ ਤੂੰ ਤੋੜਿਆ ਏ। ਓਏ ਭੌਰ ਭੁੱਖੇ ਵਾਸ਼ਨਾ ਦੇ, ਫੁੱਲ ਤੋੜਨ ਨੂੰ ਕੀਹਦਾ ਜੀਅ ਨਹੀਂ ਕਰਦਾ? ਸਾਡਾ ਕਵੀਆਂ ਦਾ ਨਹੀਂ ਕਰਦਾ, ਤੂੰ ਭਾਵੇਂ ਲਿਖ ਲੈ। ਤੈਨੂੰ ਵੇਖ ਲੱਗ ਗਏ ਵੱਡੇ ਸ਼ਹਿਰ ਨੂੰ।" ਟਣ-ਟਣਾਟਣ ਘੰਟੀ ਦੀ ਆਵਾਜ਼ ਸੁਣੀ। ਉਹ ਦੋਵੇਂ ਉੱਠ ਖੜੋਤੇ। ਚਰਨ ਨੇ ਆਪਣੇ ਮਿੱਤਰ ਨੂੰ ਕਿਹਾ, "ਅੱਜ ਆਥਣ ਨੂੰ ਵੀ ਜਾਵਾਂਗਾ।" "ਅੱਜ ਨਹੀਂ ਜਾਣਾ ਚਾਹੀਦਾ, ਇਸ ਤਰ੍ਹਾਂ ਆਦਮੀ ਹੋਛਾ ਲੱਗਦਾ ਏ।" "ਭਾਈ ਭੂਰੇ, ਗੱਲ ਤਾਂ ਤੇਰੀ ਦਿਲ ਖੁੱਭ ਗਈ।" ਚਰਨ ਝੱਟ ਉਸ ਦੀ ਦਲੀਲ ਦਾ ਕਾਇਲ ਹੋ ਗਿਆ ਤੇ ਪੱਟੀ ਨੂੰ ਹੱਥ 'ਤੇ ਵਲ ਲਿਆ। ਜਦ ਮਨੁੱਖ ਜਜ਼ਬਾਤੀ ਰੋਹ ਵਿੱਚ ਕਾਹਲੀ ਕਰਕੇ ਹਾਲਾਤ ਤੋਂ ਵੀ ਅੱਗੇ ਲੰਘ ਜਾਂਦਾ ਤਾਂ ਕੁਦਰਤ ਦਾ ਝੰਜੋੜਾ ਉਸ ਨੂੰ ਪਿਛਾਂਹ ਧੱਕ ਕੇ ਹਾਲਾਤ ਨਾਲ ਤੁਰਨ ਲਈ ਮਜਬੂਰ ਕਰ ਦਿੰਦਾ ਹੈ। ਸ਼ਾਮ ਨੂੰ ਟੁੱਟੀਆਂ ਲੱਤਾਂ ਨਾਲ ਚਰਨ ਘਰ ਨੂੰ ਜਾ ਰਿਹਾ ਸੀ ਤੇ ਉਸ ਤੋਂ ਕਿਤਾਬਾਂ ਦਾ ਭਾਰ ਵੀ ਚੁੱਕਿਆ ਨਹੀਂ ਸੀ ਜਾਂਦਾ। ਰਾਤੀਂ ਉਸ ਨੂੰ ਨੀਂਦ ਨਾ ਆਈ। ਜ਼ਖ਼ਮੀ ਹੱਥ ਵਿੱਚੋਂ ਲੰਬੀਆਂ ਚੀਸਾਂ ਚੀਸਾਂ ਉੱਠ ਰਹੀਆਂ ਸਨ।
ਸੂਰਜ ਉਸਨੂੰ ਮਸੀਂ ਚੜ੍ਹਿਆ। ਪਾਲ ਨੂੰ ਘੁਰਾੜਿਆਂ ਵਿੱਚ ਹੀ ਛੱਡ ਕੇ ਘਰ ਆ ਗਿਆ। ਸੀਤੋ ਭੈਣ ਨੂੰ ਛੇਤੀ ਰੋਟੀ ਪਕਾਉਣ ਲਈ ਡਾਂਟਿਆ। ਅੱਗੇ ਉਸ ਭੈਣ ਨੂੰ ਕਦੇ ਇਸ ਤਰ੍ਹਾਂ ਕਾਹਲੀ ਕਰਨ ਲਈ ਨਹੀਂ ਸੀ ਕਿਹਾ ਸੀ। ਛੇ ਵਰ੍ਹਿਆਂ ਵਿੱਚੋਂ ਇਹ ਪਹਿਲਾ ਦਿਨ ਸੀ, ਜਦੋਂ ਉਹ ਇੰਨਾ ਸਵਖ਼ਤੇ ਸਕੂਲ ਆਇਆ। ਸਕੂਲ ਦੀਆਂ ਬਾਰ-ਬਾਰੀਆਂ ਬੰਦ ਸਨ। ਸੰਤੂ ਨੇ ਹਾਲੇ ਝਾੜੂ ਵੀ ਨਹੀਂ ਫੇਰਿਆ ਸੀ। ਰੱਬ-ਰੱਬ ਕਰਕੇ ਮਸੀਂ ਸਕੂਲ ਲੱਗਾ। ਸਾਰੀ ਦਿਹਾੜੀ ਮਾਸਟਰ ਸੇਠ ਖਪਾਂਦੇ ਰਹੇ, ਉਸਦੇ ਕੱਖ ਪੱਲੇ ਨਾ ਪਿਆ। ਛੁੱਟੀ ਦੀ ਘੰਟੀ ਵੱਜਣ ਨਾਲ ਉਹ ਡੈਸਕ ਵਿੱਚੋਂ ਉਛਲਿਆ। ਕਿਤਾਬਾਂ ਇੱਕ ਪਿੰਡ ਦੇ ਮੁੰਡੇ ਨੂੰ ਸੰਭਾਲ ਕੇ ਉਹ ਭਰਪੂਰ ਨਾਲ ਜੋਧਪੁਰ ਨੂੰ ਤੁਰ ਪਿਆ। ਰਾਹ ਵਿੱਚ ਉਹ ਉਸ ਨੂੰ ਮੋਢੇ ਮਾਰਦਾ ਹੌਲੀ ਤੁਰਨ ਦਾ ਗਿਲਾ ਕਰ ਰਿਹਾ ਸੀ। ਭਰਪੂਰ ਨੂੰ ਵੀ ਦਿਲਚਸਪੀ ਜਾਗ ਪਈ। ਉਹ ਚਾਹੁੰਦਾ ਸੀ ਕਿ ਅੱਜ ਦੀ ਗੱਲਬਾਤ ਵੀ ਚਰਨ ਉਸ ਨੂੰ ਦੱਸ ਕੇ ਜਾਵੇ। ਚਰਨ ਅਸਲੋਂ ਮਚਲਿਆ ਹੋਇਆ ਸੀ। ਉਸ ਦੇ ਲਹਿਰੀ ਹੋਏ ਜਜ਼ਬਾਤ ਨੂੰ ਝੋਟ ਮਾਰਨ ਲਈ ਭਰਪੂਰ ਨੇ ਕਿਹਾ, "ਚਾਂਭਲਿਆ ਤਾਂ ਜਾਨਾਂ ਏਂ, ਅਗਾਂਹ ਧੋਤੇ ਮੂੰਹ ਚਪੇੜ ਵੱਜਣੀ ਏ।" "ਉਹ ਕਿਵੇਂ?" "ਜੇ ਜਾਂਦੇ ਨੂੰ ਡਾਕਟਰ ਡਿਸਪੈਂਸਰੀ 'ਚ ਹੋਇਆ?" ਚਰਨ ਇੱਕਦਮ ਓਧਰ ਗਿਆ ਅਤੇ ਉਦਾਸੀ ਪਰਛਾਵਿਆਂ ਉਸ ਨੂੰ ਸ਼ੱਕ ਵਿੱਚ ਪਾ ਦਿੱਤਾ, ਜਿਵੇਂ ਇਹ ਸੱਚ ਵੀ ਹੋ ਸਕਦਾ ਏ। "ਫਿਰ ਤਾਂ ਕੁਝ ਗੱਲ ਨਾ ਹੋਈ। ਥੋੜ੍ਹਾ ਨਾ ਹੋ ਓਏ, ਅਸੀਂ ਯਾਰੀ ਪੁਗਾਵਾਂਗੇ। ਮੈਂ ਪਹਿਲਾਂ ਵੇਖ ਕੇ ਆਵਾਂਗਾ, ਤੂੰ ਠੀਕ ਮੌਕੇ 'ਤੇ ਆ ਜਾਈਂ।" ਚਰਨ ਨੇ ਭਰਪੂਰ ਨੂੰ ਖੁਸ਼ ਹੁੰਦਿਆਂ ਥਾਪੀ ਦਿੱਤੀ। "ਚੰਗਾ ਤਾਂ ਭੇਜ ਹੀ ਜਿਹੜੇ ਪੂਛ ਵਾਲੇ ਨੂੰ ਭੇਜਣਾ ਹੋਇਆ।" ਭਰਪੂਰ ਨੇ ਥੋੜ੍ਹਾ ਮਸਤੇਵਾਂ ਕੀਤਾ। "ਨਾ ਓਏ ਆੜੀ, ਇਹ ਨਹੀਂ ਬਚਦਾ ਤੇਰੇ ਬਿਨਾਂ। ਬੇੜੇ ਪਾਰ ਲੰਘਾ ਕੇ ਲੁੱਡਣਾ। ਮਿਲਣਾ ਹੀਰ ਸਲੇਟੀ ਨੂੰ। ਇਹ ਹੀਰ ਮੀਆਂ ਰਾਂਝਿਆਂ ਗੱਲਾਂ-ਬਾਤਾਂ ਨਾਲ ਹੱਥ ਨਹੀਂ ਆਉਣੀ। ਬਾਰਾਂ ਵਰ੍ਹੇ ਖੋਲਣੀਆਂ-ਚਾਰਨੀਆਂ ਪੈਣਗੀਆਂ।" ਭਰਪੂਰ ਉਸ ਦੀ ਗੱਲ ਪਿੱਛੇ ਸੁਭਾਵਿਕ ਹੀ ਕਹਿ ਗਿਆ, "ਭੂਰਿਆ, ਮੈਂ ਸਾਰੀ ਉਮਰ ਲਈ ਖੂੰਡੀ ਫੜਨ ਨੂੰ ਤਿਆਰ ਹਾਂ, ਤੇਰੀਆਂ ਕਿੱਥੇ ਭਾਉਂਦੀਆਂ ਏ।" ਚਰਨ ਨੇ ਹਿੱਕ ਥਾਪੜੀ, "ਮੈਂ ਤਾਂ ਕੁੰਡੀ ਅੜਾ ਦੇਵਾਂਗਾ, ਮੈਨੂੰ ਵੀ ਕੀ ਮਿਲੂਗਾ? ਮੈਨੂੰ ਵਿੱਚੋਂ ਕੀ ਮਿਲੂਗਾ? ਅੱਛਾ, ਪਹਿਲਾਂ ਰਾਜ ਦੀ ਬਾਂਹ ਤੈਨੂੰ ਹੀ ਫੜਾ ਦਿਆਂ।" ਚਰਨ ਨੇ ਮੂੰਹ ਬਣਾ ਲਿਆ। "ਚੱਲ ਬੇਵਕੂਫ਼ ਨਾ ਹੋਵੇਂ।" ਭਰਪੂਰ ਨੇ ਸ਼ਦੀਦਗੀ ਨਾਲ ਆਖਿਆ, "ਇਸੇ ਗੱਲ ਦਾ ਮਾਰਿਆ ਮੈਂ ਪਾਲ ਕੋਲ ਗੱਲ ਨਹੀਂ ਕਰਦਾ। ਵੱਡੇ ਘਰਾਂ ਦੇ ਮੁੰਡਿਆਂ ਨਾਲ ਯਾਰੀ ਨਹੀਂ ਪੁੱਗਦੀ ਹੁੰਦੀ। ਉਹ ਗਰੀਬਾਂ ਨੂੰ ਯਾਰ ਘੱਟ ਤੇ ਕਮੀਨ ਕੱਦੂ ਬਹੁਤ ਸਮਝਦੇ ਐ।" "ਨਹੀਂ, ਪਾਲ ਨਹੀਂ ਇਸ ਤਰ੍ਹਾਂ ਦਾ। ਮਾਂ ਪੁਰ ਦੀ, ਪਿਤਾ ਪੁਰ ਘੋੜਾ, ਬਹੁਤਾ ਨਹੀਂ ਤਾਂ ਥੋੜ੍ਹਾ-ਥੋੜ੍ਹਾ। ਆਖ਼ਰ ਪੁੱਤ ਤਾਂ ਨਰਿੰਦਰਪਾਲ ਦਾ ਹੀ ਐ ਨਾ।" ਉਸਦੇ ਲੱਛਣਾਂ ਦੀਆਂ ਕਹਾਣੀਆਂ। ਚੱਲ ਆਪਾਂ ਨੂੰ ਕੀ ਇਹਨਾਂ ਗੱਲਾਂ ਨਾਲ।
ਚਰਨ ਉਸ ਦੀ ਗੱਲ ਵਿੱਚੋਂ ਹੀ ਬੋਲ ਪਿਆ, "ਤੂੰ ਸੁੱਖ ਦੀ ਖ਼ਬਰ ਲਿਆ, ਕਿਤੇ ਬੁੱਢਾ ਘਰ ਹੀ ਨਾ ਹੋਵੇ। ਜੇ ਮੌਕਾ ਮਿਲ ਗਿਆ ਭੂਰਿਆ ਜਿਹਾ ਗੱਲ ਦਾ ਵੀ ਇੱਕ ਪਾਸਾ ਹੋ ਜਾਊ ਅੱਜ। ਚੁਲਬੁਲੀ ਜਿਹੀ ਕੁੜੀ ਜਾਪਦੀ ਸੀ, ਕਿਤੇ ਧੋਖਾ ਹੀ ਨਾ ਦੇ ਦੇਵੇ। ਮਾਰ ਕੇ ਸੁੱਟ ਜੂ ਤੈਨੂੰ ਤਾਂ ਫਿਰ। ਪਰ ਨਹੀਂ, ਮੇਰਾ ਅੰਦਰ ਗਵਾਹੀ ਦਿੰਦਾ, ਅੱਗੇ ਉਹ ਕੁਝ ਨਹੀਂ ਕਹਿ ਸਕਿਆ। ਤੂੰ ਇਸ ਮੋੜ 'ਤੇ ਹੀ ਮੈਨੂੰ ਉਡੀਕੀਂ।" ਭਰਪੂਰ ਅੱਗੇ ਤੁਰ ਪਿਆ। ਉੱਡ ਜਾ। ਇਸ ਵੇਲੇ ਸੋਚ ਚਰਨ ਦੇ ਦਿਮਾਗ਼ ਵਿੱਚ ਕੋਈ ਨਹੀਂ ਸੀ। ਉਸ ਦਾ ਦਿਲ ਮਿਲਣ ਦੀ ਆਸਾਂ ਨਾਲ ਧੜਕਦਾ ਤੇ ਸ਼ੱਕ ਦੀ ਚਮਕ ਖਾ ਕੇ ਇੱਕਦਮ ਸੁੰਗੜ ਜਾਂਦਾ। ਉਸ ਦੇ ਅੱਗੋਂ ਇੱਕ ਔਰਤ ਪਾਣੀ ਦਾ ਘੜਾ ਭਰੀ ਲੰਘ ਗਈ। ਚਿੱਤ ਵਿੱਚ ਉਸ ਮਾਈ ਦਾ ਸ਼ੁਭ ਸ਼ਗਨ ਵਜੋਂ ਧੰਨਵਾਦ ਕੀਤਾ। ਪਰ ਗਲੀ ਵਿੱਚੋਂ ਡੱਕਾ ਚੁੱਕ ਕੇ ਕੰਧ 'ਤੇ ਦਸ-ਵੀਹ ਲਕੀਰਾਂ ਬਿਨਾਂ ਗਿਣੇ ਖਿੱਚ ਦਿੱਤੀਆਂ। ਉਹ ਔਸੀ ਪਾ ਕੇ ਆਪਣੀ ਕਿਸਮਤ ਅਜ਼ਮਾਉਣਾ ਚਾਹੁੰਦਾ ਸੀ। ਔਸੀ ਨੇ ਕੋਈ ਰਾਹ ਨਾ ਦਿੱਤਾ। ਇਸ 'ਤੇ ਉਹ ਉਦਾਸ ਹੋ ਗਿਆ। ਫਿਰ ਆਪ ਹੀ ਮਨ ਵਿੱਚ ਆਖਿਆ, ਇਹ ਪੁਰਾਣੇ ਵਹਿਮ ਹਨ, ਮਨੁੱਖ ਦਾ ਨਿਸ਼ਚਾ ਦ੍ਰਿੜ ਹੋਣਾ ਚਾਹੀਦਾ। ਇੰਨੇ ਨੂੰ ਭਰਪੂਰ ਦਿਸਿਆ। ਉਸ ਨੂੰ ਦੇਖਦਿਆਂ ਹੀ ਉਸ ਦੇ ਦਿਲ ਦੀ ਧੜਕਣ ਤੇਜ਼ ਹੋ ਗਈ। ਭਰਪੂਰ ਨੇ ਨੇੜੇ ਆ ਕੇ ਚੁਟਕੀ ਵਜਾਉਂਦਿਆਂ ਕਿਹਾ, "ਮਿੱਤਰਾ, ਤੇਰੀ ਕਿਸਮਤ ਸ਼ਾਹੀ ਸ਼ਾਹ। ਡਾਕਟਰ ਤਿਲਕੂ ਦੀ ਹੱਟੀ 'ਤੇ ਤਾਸ਼ ਖੇਡ ਰਿਹਾ ਤੇ ਮੈਨੂੰ ਘਰ ਵੀ ਨਹੀਂ ਜਾਣਾ ਪਿਆ। ਲੈ ਪੁੱਤਰਾ, ਤੈਨੂੰ ਪਾਰਟੀ, ਜਦੋਂ ਚਾਹੇਂ, ਮੈਂ ਜਾਂਦਾ ਹਾਂ। ਜਾ, ਪਰ ਮੈਨੂੰ ਦੱਸ ਕੇ ਜਾਵੀਂ ਜ਼ਰੂਰ।" ਚਰਨ ਨੇ ਸਾਰਾ ਰਾਹ ਛੜੱਪਿਆਂ ਵਿੱਚ ਹੀ ਮੁਕਾਇਆ। ਹੌਲੀ ਤੁਰਨ ਦਾ ਤਾਂ ਸਵਾਲ ਹੀ ਪੈਦਾ ਨਹੀਂ ਹੁੰਦਾ। ਉਸ ਬੈਠਕ ਅੱਗੇ ਜਾ ਕੇ ਪਹਿਲੋਂ ਆਪਣੇ ਦਿਲ ਦੀ ਧੜਕਣ ਨੂੰ ਠੀਕ ਕੀਤਾ ਤੇ ਹੋਸ਼-ਹਵਾਸ ਸਾਂਭੇ। "ਡਾਕਟਰ ਜੀ।" ਉਸ ਤਖ਼ਤੇ ਵੀ ਠਕੋਰ ਦਿੱਤਾ। ਅੱਗੇ ਜਿਵੇਂ ਕੋਈ ਉਡੀਕ ਹੀ ਰਿਹਾ ਹੁੰਦਾ ਹੈ। ਝੱਟ ਹੀ ਪੈਰਾਂ ਦੀ ਖੜਕਸਾਰ ਸੁਣਾਈ ਦਿੱਤੀ। ਉਸ ਤੋਂ ਬਿਨਾਂ ਇਸ ਤਰ੍ਹਾਂ ਕੌਣ ਤੁਰ ਸਕਦਾ ਹੈ, ਚਰਨ ਨੇ ਇੱਕ ਪਲ ਸੋਚਿਆ। ਬਾਰ ਖੋਲ੍ਹਦਿਆਂ ਹੀ ਚਰਨ ਅਤੇ ਰਾਜ ਦੋਵੇਂ ਖਿੜ ਗਏ। ਚਰਨ ਨੇ ਬੇਮਾਲੂਮ ਲੰਬਾ ਸਾਹ ਖਿੱਚਿਆ, ਜਿਸ ਨੂੰ ਰਾਜ ਨੇ ਹੁਸ਼ਿਆਰ ਨਜ਼ਰਾਂ ਨਾਲ ਤਾੜ ਲਿਆ। "ਪੱਟੀ ਕਰਵਾਉਣੀ ਹੈ?" "ਤੁਹਾਡੀ ਮਰਜ਼ੀ।" "ਤੁਹਾਡੀ ਤਾਂ ਨਹੀਂ ਮਰਜ਼ੀ?" ਰਾਜ ਨੇ ਮੁਸਕਰਾਂਦੀ ਸ਼ਰਾਰਤ ਨੂੰ ਆਪਣੇ ਚਿਹਰੇ 'ਤੇ ਲੁਕੋ ਲਿਆ। "ਜਿਵੇਂ ਤੁਸੀਂ ਠੀਕ ਸਮਝੋ।" ਚਰਨ ਰਾਜ ਨੂੰ ਅੱਖਾਂ ਨਾਲ ਨਹੀਂ ਤੱਕ ਰਿਹਾ ਸੀ, ਸਗੋਂ ਧੁਰ ਆਤਮਾ ਦੀ ਪਿਆਸ ਨਾਲ ਪੀ ਜਾਣਾ ਚਾਹੁੰਦਾ ਸੀ। ਦੂਜੇ ਪਾਸੇ ਰਾਜ ਦੇ ਲਹੂ ਦੀ ਹਰ ਬੂੰਦ ਅੰਗੜਾਈ ਵਿੱਚ ਜੰਮ ਕੇ ਆਕੜੀ ਪਈ ਸੀ। "ਵੇਖਾਂ ਹੱਥ?" ਉਸ ਨੇ ਨਿਝਿਜਕ ਚਰਨ ਦਾ ਹੱਥ ਫੜ ਲਿਆ। "ਹੁਣ ਤਾਂ ਕਾਫ਼ੀ ਠੀਕ ਹੈ। ਕਾਸ਼ ਤੁਸੀਂ ਡਾਕਟਰ ਰੋਗੀ ਦੀ ਕਿਸਮਤ ਵੀ ਠੀਕ ਕਿਸਮਤ ਵੀ ਦੇਖ ਸਕਦੇ।" ਚਰਨ ਆਪੇ ਨੂੰ ਰੋਕਦਾ ਕੁਝ ਕਹਿ ਹੀ ਗਿਆ। ਇੱਕ ਪਲ ਉਸ ਨੂੰ ਇਉਂ ਮਹਿਸੂਸ ਹੋਇਆ ਜਿਵੇਂ ਬਹੁਤ ਹੋਛੀ ਗੱਲ ਕਹਿ ਗਿਆ ਹਾਂ। "ਮੈਂ ਵੇਖ ਸਕਦੀ ਹਾਂ।" ਰਾਜ ਦੀ ਮੁਸਕਾਨ ਵਿੱਚ ਸ਼ਰਾਰਤ ਲੁਕੀ ਹੋਈ ਸੀ। "ਦੱਸੋ ਤਾਂ ਭਲਾ।" ਚਰਨ ਦੀ ਹੌਸਲੇ ਵਿੱਚ ਗੱਜ ਭਰ ਛਾਤੀ ਚੌੜੀ ਹੋ ਗਈ। ਉਸ ਨੂੰ ਆਸ ਨਹੀਂ ਸੀ ਕਿ ਰਾਜ ਇੰਨੀ ਖੁੱਲ੍ਹੀ ਦਿਲੀ ਖੁੱਲ੍ਹ-ਦਿਲੀ ਦਾ ਸਬੂਤ ਦੇਵੇਗੀ। "ਬਹੁਤ ਬੁਰੀ ਹੈ।" ਉਸ ਐਵੇਂ ਹੀ ਕਹਿ ਦਿੱਤਾ, ਪਰ ਉਸ ਦੀਆਂ ਅੱਖਾਂ ਵਿੱਚ ਲਗਾਤਾਰ ਸ਼ਰਾਰਤ ਦੇ ਪਰ ਝਪਕਾਂ ਮਾਰ ਰਹੇ ਸਨ। ਉਸ ਨੇ ਰੂੰ ਦਾ ਫੰਬਾ ਲੈ ਕੇ ਜ਼ਖ਼ਮ ਸਾਫ਼ ਕਰਨਾ ਸ਼ੁਰੂ ਕਰ ਦਿੱਤਾ। ਚਰਨ ਢਿੱਲਾ ਜਿਹਾ ਹੋ ਗਿਆ। ਕੁੜੀ ਦੀ ਕਮੀਜ਼ ਦੇ ਫੁੱਲ ਕਲੀਆਂ ਭਰੇ ਬਾਰਡਰ ਨੂੰ ਦੇਖਣ ਲੱਗ ਪਿਆ। ਲਾਲੀ ਸਦਕਾ ਜ਼ਖ਼ਮ ਜੁੜੇ ਹੋਏ ਬੁੱਲ੍ਹ ਜਾਪਦਾ ਸੀ। "ਪੀੜ ਤਾਂ ਨਹੀਂ ਹੋਈ?" "ਜੀ ਨਹੀਂ।" ਰਾਜ ਨੇ ਜਾਣ ਕੇ ਹੱਥ ਦਬਾ ਦਿੱਤਾ ਤੇ ਚਰਨ ਦੇ ਮੂੰਹੋਂ ਅਵੱਸ਼ ਹਾਏ ਨਿਕਲ ਗਈ। ਪਰ ਉਹ ਦੋਵੇਂ ਇੱਕ ਵਾਰ ਹੀ ਹੱਸ ਪਏ। ਕਲੀਆਂ ਤੋਂ ਫੁੱਲ ਬਣ ਗਏ। ਰਾਜ ਨੇ ਮਲਮਲ ਨਾਲੋਂ ਫੰਬਾ ਕੱਢਣਾ ਸ਼ੁਰੂ ਕਰ ਦਿੱਤਾ। ਅਚਾਨਕ ਕੁਝ ਯਾਦ ਆ ਜਾਣ ਵਾਂਗ ਉਸ ਚਰਨ ਤੋਂ ਪੁੱਛਿਆ, "ਤੁਸੀਂ ਨਰਸ ਫ਼ਿਲਮ ਦੇਖੀ ਐ?" ਚਰਨ ਨੇ ਨਾਂਹ ਵਿੱਚ ਸਿਰ ਹਿਲਾ ਦਿੱਤਾ। "ਬਹੁਤ ਅਫ਼ਸੋਸ।" ਉਹ ਫਾਹੇ ਨੂੰ ਫਹੇ ਨੂੰ ਸਪਿਰਿਟ ਅੰਕਰੀ ਨਾਲ ਭਿਉਂ ਲਿਆ। ਅੱਜ ਚਰਨ ਦਾ ਜ਼ਖ਼ਮੀ ਹੱਥ ਕੁੜੀ ਦੇ ਹੱਥਾਂ ਵਿੱਚ ਫੈਲਿਆ ਹੋਇਆ ਸੀ। ਰਾਜ ਨੇ ਜਦ ਉਸਨੂੰ ਉਸ ਦਾ ਹੱਥ ਆਪਣੇ ਹੱਥਾਂ ਵਿੱਚ ਲੈ ਕੇ ਫੰਬਾ ਰੱਖਿਆ, ਜਦ ਚਰਨ ਨੇ ਆਪਣਾ ਸੱਜਾ ਹੱਥ ਦਲੇਰੀ ਨਾਲ ਉਸ ਦੇ ਹੱਥ 'ਤੇ ਰੱਖ ਦਿੱਤਾ। ਉਹ ਆਪਣੀ ਚੰਗੀ ਜਾਂ ਬੁਰੀ ਕਿਸਮਤ ਨੂੰ ਅਜ਼ਮਾਉਣਾ ਚਾਹੁੰਦਾ ਸੀ। ਇੱਕ ਡਰ ਉਸ ਨੂੰ ਧੜਕ ਧੜਕ ਦੇ ਰਿਹਾ ਸੀ। ਰਾਜ ਨੇ ਉਸ ਵੱਲ ਮਿੱਠੀਆਂ ਨਜ਼ਰਾਂ ਨਾਲ ਤੱਕਿਆ। ਪੀੜ ਦੋ ਹੱਥਾਂ ਵਿੱਚੋਂ ਜ਼ਿੰਦਗੀ ਦਾ ਸੁਆਦ ਬਣ ਕੇ ਲਰਜ਼ ਉੱਠੀ। ਫਿਰ ਦੋ ਚਿਹਰੇ ਆਹਮੋ-ਸਾਹਮਣੇ ਪ੍ਰਭਾਤ ਵਿੱਚ ਟਕਰਾ ਗਏ। ਉਸ ਦੀਆਂ ਅੱਖਾਂ ਵਿੱਚ ਸਿਦਕ-ਵਫ਼ਾ ਦੀਆਂ ਪੀਂਘਾਂ ਪੈ ਗਈਆਂ। ਚਰਨ ਨੇ ਅੱਖਾਂ ਹੋਰ ਚੌੜੀਆਂ ਕਰਦਿਆਂ ਪੁੱਛਿਆ, "ਧੋਖਾ ਤਾਂ ਨਹੀਂ ਦੇਵੋਗੇ?" ਰਾਜ ਇਸ ਵੇਲੇ ਅਜੀਬ ਹਾਲਤ ਵਿੱਚ ਫਿੰਗਰੀ ਹੋਈ ਸੀ। ਉਹ ਕੁਝ ਨਾ ਬੋਲ ਸਕੀ। ਉਸ ਲੰਬਾ ਸਾਹ ਖਿੱਚਦਿਆਂ ਦੋ ਵਾਰ ਸਿਰ ਹਿਲਾ ਕੇ ਦੱਸਿਆ, "ਨਹੀਂ, ਕਦੇ ਨਹੀਂ।" ਚਰਨ ਨੇ ਉਸ ਦਾ ਉਤਲਾ ਹੱਥ ਘੁੱਟ ਲਿਆ। ਰਾਜ ਨੇ ਹੱਥ ਛੁਡਾਉਣ ਦਾ ਯਤਨ ਕੀਤਾ, ਪਰ ਚਰਨ ਨੇ ਛੱਡਿਆ ਨਾ। ਰਾਜ ਨੇ ਸਧਾਰਨ ਹਾਲਤ ਵਿੱਚ ਆ ਕੇ ਚਿਹਰਾ ਸੋਖੀ ਨਾਲ ਭਰ ਲਿਆ। "ਰਾਜ, ਪੱਕੀ ਗੱਲ?" ਚਰਨ ਉਸ ਦੇ ਮੂੰਹੋਂ ਸੁਣਨਾ ਚਾਹੁੰਦਾ ਸੀ, ਉਹ ਹਮੇਸ਼ਾ-ਹਮੇਸ਼ਾ ਲਈ ਉਸ ਦੀ ਰਹੇਗੀ। ਰਾਜ ਨੇ ਹਜੌਂਕਾ ਮਾਰ ਕੇ ਹੱਥ ਖਿੱਚ ਲਿਆ ਤੇ ਤੁੜ ਤੁੜਤੁੜੀ ਵਿੱਚ ਅੰਗੂਠਾ ਹਿਲਾਉਂਦੀ ਬੋਲੀ, "ਜੀ ਨਹੀਂ, ਕੱਚੀ ਗੱਲ।" ਚਰਨ ਨੇ ਅੱਗੇ ਵਧਣਾ ਚਾਹਿਆ, ਪਰ ਉਹ ਉਸ ਨੂੰ ਹੱਥ ਦੇ ਇਸ਼ਾਰੇ ਨਾਲ ਰੋਕਦੀ ਪਿੱਛੇ ਹਟ ਗਈ। ਉਦੋਂ ਹੀ ਉਸ ਬਾਰੀ ਵਿੱਚ ਦੀ ਦੇਖਿਆ, ਇੱਕ ਬਾਰਾਂ ਕੁ ਸਾਲ ਦੀ ਕੁੜੀ ਆ ਰਹੀ ਸੀ। ਕਿਤੇ ਉੱਤੇ ਹੀ ਨਹੀਂ ਆ ਗਈ ਸੀ। ਇੱਕ ਪਲ ਭਰ ਦੀ ਪਰਛਾਈ ਉਸ ਦੇ ਮਨ ਵਿੱਚੋਂ ਲੰਘ ਗਈ। ਕੁੜੀ ਹਫੀ ਹੋਈ ਸੀ। ਉਸ ਆਉਂਦਿਆਂ ਹੀ ਪੁੱਛਿਆ, "ਰਾਜ, ਤਾਇਆ?" "ਕਿਤੇ ਬਾਹਰ ਹੋਣਾ ਏ ਛੋਟੂ।" "ਕਿਉਂ, ਤੇਰੀ ਮਾਂ ਤਕੜੀ ਐ? ਅੱਜ ਫਿਰ ਬਲਾਈਂ ਤਾਪ ਚੜ੍ਹਿਆ।" "ਚੰਗਾ, ਜਦੋਂ ਆਏ ਮੈਂ ਤੁਹਾਡੇ ਘਰ ਘੱਲ ਦੇਵਾਂਗੀ।" ਕੁੜੀ ਮਾਯੂਸ ਜਿਹੀ ਹੋ ਕੇ ਚਲੀ ਗਈ। ਚਰਨ ਨੂੰ ਵੀ ਜਾਣ ਦਾ ਖ਼ਿਆਲ ਆਇਆ। "ਚੱਲਦਾ ਹਾਂ ਜੀ, ਕੱਲ੍ਹ ਆਊਂਗਾ।" "ਜੀ ਨਹੀਂ।" ਉਹ ਦੋਵੇਂ ਹੱਸ ਪਏ। ਚਰਨ ਨੇ ਛੇਤੀ ਹੀ ਬਾਰੀ ਲਾ ਦਿੱਤੀ। "ਕੱਲ੍ਹ ਐਤਵਾਰ ਦਾ ਅੱਧਾ ਦਿਨ ਮੈਂ ਇੱਥੇ ਹਾਂ, ਫਿਰ ਦੁਪਹਿਰ ਦੀ ਗੱਡੀ ਚਲੀ ਜਾਣਾ ਏ।" "ਕਿੱਥੇ?" ਚਰਨ ਨੇ ਅਚਾਨਕ ਇਉਂ ਪੁੱਛਿਆ ਜਿਵੇਂ ਗੱਡੀ ਦੀ ਡੋਰ ਹੱਥੋਂ ਛੁੱਟ ਰਹੀ ਹੋਵੇ। "ਲੁਧਿਆਣੇ। ਉੱਥੇ ਮੈਂ ਗੌਰਮਿੰਟ ਕਾਲਜ ਦੇ ਫਸਟ ਈਅਰ ਵਿੱਚ ਹਾਂ। ਖ਼ਤ ਲਿਖੋਗੇ? ਜਵਾਬ ਦਿਓਗੇ?" ਉਹਨਾਂ ਨੇ ਦੰਦ ਉਹਨਾਂ ਦੇ ਦੰਦ ਹੱਸਣ ਨਾਲ ਚੰਬੇ ਦੀਆਂ ਕਲੀਆਂ ਵਾਂਗ ਖਿੜ-ਖਿੜ ਪੈਂਦੇ ਸਨ। "ਕੱਲ੍ਹ ਸਟੇਸ਼ਨ 'ਤੇ ਆਵਾਂ?" "ਨਾ, ਪਿਤਾ ਜੀ ਨਾਲ ਹੋਣਗੇ।" "ਅੱਛਾ, ਸਤਿ ਸ੍ਰੀ ਅਕਾਲ।" ਦੋਹਾਂ ਦੇ ਹੱਥ ਜੁੜੇ ਹੋਏ ਸਨ। ਪ੍ਰਸੰਨ ਅੱਖਾਂ ਇੱਕ ਦੂਜੇ ਨੂੰ ਮਿੱਠੀ ਵਿਦਾ ਵਿੱਚ ਛੇਤੀ ਮਿਲਣ ਦਾ ਇਕਰਾਰ ਕਰ ਚੁੱਕੀਆਂ ਸਨ। ਧੰਨਵਾਦ।